ਪੰਜਾਬ ਕੇਸਰੀ ਜਗਬਾਣੀ ਗਰੁੱਪ ਹੈ ਜੋ ਉਹ ਜਿਵੇਂ ਤੁਸੀਂ ਜਾਣਦੇ ਹੋ ਸਾਡੇ ਪੰਜਾਬ ਦਾ ਜੋ মিডিਆ ਗਰੁੱਪ ਹੈ ਬੜਾ ਨਾਮਵਰ ਗਰੁੱਪਾ ਬੜਾ ਵੱਡਾ ਅਧਾਰ ਹੈ ਉਹਨਾਂ ਦੇ ਸੰਸਥਾ ਸੰਸਥਾਪਕ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਪੰਜਾਬ ਕੇਸਰੀ ਗਰੁੱਪ ਹਰ ਸਾਲ ਫੂਨਦਾਨ ਕੈਂਪ ਲਗਾਉਂਦਾ ਹੈ ਔਰ ਖੰਨੇ ਦੇ ਵਿੱਚ ਪੰਜਾਬ ਕੇਸਰੀ ਜਗਬਾਣੀ ਗਰੁੱਪ ਨੂੰ ਜੋ ਰਿਪਰੈਜ਼ੈਂਟ ਕਰਦੇ ਨੇ ਸਰਦਾਰ ਕਮਲਜੀ ਸਿੰਘ ਜੀ ਕਮਲ ਸਾਡੀ ਭੈਣ ਸੁਖਵਿੰਦਰ ਕੌਰ ਜਿਨ੍ਹਾਂ ਦਾ ਸ਼ਹਿਰ ਦੇ ਵਿੱਚ ਬੜਾ ਵੱਡਾ ਨਾਮ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਜਰਨਲਿਜ਼ਮ ਦੇ ਨਾਲ ਪੱਤਰਕਾਰਤਾਂ ਨਾਲ ਜੁੜੇ ਹੋਏ ਸੋ ਇਸ ادارے ਵੱਲੋਂ ਇਹ ਹਰ ਸਾਲ ਖੂਨਦਾਨ ਕੈਂਪ ਲਵਾਉਂਦੇ ਨੇ ਦੋ ਖੂਨਦਾਨ ਕੈਂਪ ਲਵਾਉਂਦੇ ਨੇ ਬਲਕਿ ਇਹ ਸੋ ਹੁਣ ਜਿਹੜਾ ਖੂਨਦਾਨ ਕੈਂਪ ਜਿਹੜਾ ਆ ਰਿਹਾ 5 ਸਤੰਬਰ 2025 ਨੂੰ ਉਹ ਖੂਨਦਾਨ ਕੈਂਪ ਜਿਹੜਾ ਸ਼ੁੱਕਰਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਆਈਡੀ ਬੈਂਕਟ ਹਾਲ ਜੀਟੀ ਰੋਡ ਖੰਨਾ ਵਿਖੇ ਲੱਗਦਾ ਹੈ। ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਸ਼ਿਰਕਤ ਕਰਕੇ ਆਈਡੀ ਬੈਂਕਟ ਹਾਲ 'ਚ 5 ਸਤੰਬਰ ਨੂੰ ਪਹੁੰਚੋ ਤੇ ਇਸ ਖੂਨਦਾਨ ਕੈਂਪ 'ਚ ਯੋਗਦਾਨ ਪਾਓ। ਕਿਉਂਕਿ ਜਿਹੜਾ ਰਕਤਦਾਨ ਹੈ ਉਹ ਮਹਾਦਾਨ ਹੈ। ਦੁਨੀਆ 'ਚ ਹਰ ਚੀਜ਼ ਆਹੀ ਧੀ ਹੈ। ਜਿਹੜੀ ਮੁੱਲ ਖਰੀਦੀ ਜਾ ਸਕਦੀ ਹੈ, ਮੁੱਲ ਬਣਾਈ ਜਾ ਸਕਦੀ ਹੈ। ਔਰ ਇੱਕ ਖੂਨ ਆਹੀ ਦੀ ਚੀਜ਼ ਹੈ ਜਿਹੜਾ ਨਾ ਮੁੱਲ ਜਿਹਦਾ ਕੋਈ ਮੁੱਲ ਹੈ ਨਹੀਂ ਬਹੁਤ ਮੁੱਲ ਹੈ ਔਰ ਨਾ ਇਹ ਕਿਸੇ ਮਸ਼ੀਨਾਂ ਰਾਹੀਂ ਨਾ ਕਿਸੇ ਹੋਰ ਜਰੀਏ ਰਾਹੀਂ ਬਣਾਇਆ ਜਾ ਸਕਦਾ ਸੋ ਇੱਕ ਐਸੀ ਚੀਜ਼ ਹੈ ਖੂਨ ਕਿ ਹਰ ਇੱਕ ਅ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਜਾਨੀ ਕਿ ਉਪਰਾਲਾ ਕਰਨਾ ਚਾਹੀਦਾ ਹੈ ਖੂਨ ਦਾਨ ਕਰਨ ਦਾ ਫੇਸ ਮੌਕੇ ਦੇ ਉੱਤੇ ਜਰੂਰ ਪਹੁੰਚਣਾ ਚਾਹੀਦਾ ਮੈਂ ਇੱਕ ਵਾਰ ਤੋਂ ਅ ਕਮਲਜੀਤ ਸਿੰਘ ਜੀ ਕਮਲ ਤੇ ਨਾਲ ਭੈਣ ਸੁਖਿੰਦਰ ਕੌਰ ਉਹਨਾਂ ਨੂੰ ਇਸ ਉਪਰਾਲੇ ਲਈ ਜਿੱਥੇ ਮੈਂ ਇਹਨਾਂ ਦੀ ਸ਼ਲਾਘਾ ਕਰਦਾ ਹਾਂ ਉੱਥੇ ਵਧਾਈ ਵੀ ਦਿੰਦਾ ਕਿ ਤੁਸੀਂ ਉਹ ਹਿੰਮਤ ਕਰਕੇ ਆਪਣਾ ਇਹ ਕੰਮ ਕਰਵਾ ਲੰਨੇ ਹੋ ਅਦਰਵਾਇਜ਼ ਆਹੀ ਜਿਹੜੇ ਪ੍ਰੋਗਰਾਮ ਹੁੰਦੇ ਨੇ ਕਾਮਯਾਬ ਕਰਨ ਦੇ ਬਹੁਤ ਔਖੇ ਹੁੰਦੇ ਨੇ ਪਰ ਤੁਹਾਡੀ ਹਿੰਮਤ ਹੈ ਤੁਹਾਡੀ ਏਰੀਏ 'ਚ ਬਣੀ ਤਣੀ ਹੋਈ ਹੈ ਇਸ ਕਰਕੇ ਤੁਸੀਂ ਆਪਣਾ ਇਹ ਜਿਹੜਾ ਕੰਮ ਹੈ ਜਿਹੜਾ ਵਧੀਆ ਤਰੀਕੇ ਨਾਲ ਜਾਨੀ ਕਿ ਹਰ ਸਾਲ ਨੇਪੜੇ ਚੜਾਣੇ ਹੋ ਸੋ ਮੇਰੀ ਮੀਡੀਆ ਦੇ ਮਾਧਿਅਮ ਨਾਲ ਹੀ ਸਾਰਿਆਂ ਨੂੰ ਬੇਨਤੀ ਹੈ ਕਿ ਬਾਤ ਕਰਕੇ ਇਸ ਸਾਲ ਧੰਨਵਾਦ ਕੇਸਰੀ ਗੁਰੂ ਵੱਲੋਂ 5 ਸਤੰਬਰ ਨੂੰ ਆਈਡੀ ਪੈਲਸ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵੱਡੇ ਪੱਧਰ ਤੇ ਲਾਲਾ ਜਗਤਮਨ ਰਣਜੀਤ ਦੀ 47ਵੇਂ ਬਿਲਦਾਨ ਦਿਵਸ ਨੂੰ ਖੂਦਾਂ ਕੈਂਪ ਲਗਾਏ ਜਾ ਰਹੇ ਹਨ ਜਿਸ ਨੂੰ ਲੈ ਕੇ ਅੱਜ ਸਾਡੇ ਪੰਜਾਬ ਕੇਸਰੀ ਖੰਨਾ ਦਫ਼ਤਰ ਵਿੱਚ ਕੈਬਨਿਟ ਮੰਤਰੀ ਪੰਜਾਬ ਤਰਨ ਤੇਸ ਸਿੰਘ ਸੌਂਚੀ ਪਹੁੰਚੇ ਨੇ ਤੇ ਉਹਨਾਂ ਵੱਲੋਂ ਸਾਡੇ ਇਸ ਕੈਂਪ ਸੰਬੰਧੀ ਜਾਣਕਾਰੀ ਵੀ ਲਈ ਹੈ ਤੇ ਸਾਨੂੰ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਵੀ ਦਿੱਤਾ ਹੈ ਤੇ ਇਹ ਤਕਰੀਬਨ ਜੱਤੋਂ ਖੰਨੇ ਚ ਵਿਧਾਇਕ ਬਣੇ ਨੇ ਕਿ ਸਾਡੇ ਵੱਲੋਂ ਵੀ ਇਹ 7-8 ਸਾਲ ਤੋਂ ਕੈਂਪ ਲਗਾਇਆ ਜਾ ਰਿਹਾ ਉਸ ਦਿਨ ਤੋਂ ਹੀ ਇਹਨਾਂ ਵੱਲੋਂ ਸਾਡੇ ਦੋਨੋਂ ਜਿਹੜੇ ਇੱਕ ਮੈਡੀਕਲ ਕੈਂਪ ਤੇ ਇੱਕ ਖੂਨਦਾਨ ਕੈਂਪ ਲਗਾਏ ਜਾ ਰਹੇ ਹਰ ਵਾਰ ਵੱਧ ਚੜ ਕੇ ਜੋ ਅਸੀਂ ਇਹਨਾਂ ਤੋਂ ਸਹਿਯੋਗ ਮੰਗਦੇ ਹਾਂ ਸਾਨੂੰ ਉਹ ਸਹਿਯੋਗ ਮਿਲਦਾ ਹੈ ਇਸ ਲਈ ਮੈਂ ਇਹਨਾਂ ਦਾ ਤਹਿ ਦੇ ਉਸ ਤੋਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਅੱਜ ਵੀ ਜਿਹੜੇ ਆਪਣੇ ਰਜੇਵਿਆਂ ਭਰੇ ਸਾਮੇ ਦੇ ਵਿੱਚੋਂ ਕਿਉਂਕਿ ਕੈਬਨਟ ਮੰਤਰੀ ਸਾਨੂੰ ਪਤਾ ਉਹਨਾਂ ਕੋਲ ਇੱਕ ਮਿੰਟ ਦਾ ਵੀ ਸਮਾਂ ਨਹੀਂ ਹੁੰਦਾ ਤੇ ਫੰਕਸ਼ਨ ਤੇ ਤਾਂ ਚਲੋ ਆਣਾ ਉਹ ਜ਼ਰੂਰੀ ਹੁੰਦਾ ਪਰ ਇੱਕ ਇਹ ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਸਾਡੇ ਦਫ਼ਤਰ ਦੇ ਵਿੱਚ ਇੱਕ ਛੋਟੇ ਜਿਹੇ ਕਹਿੰਦੇ ਆਪਾਂ ਬਹੁਤ ਛੋਟੇ ਜਿਹੇ ਇੱਕ ਇਵੈਂਟ ਤੇ ਪਹੁੰਚੇ ਨੇ ਇਸ ਲਈ ਮੈਂ ਇਹਨਾਂ ਦਾ ਕਰਜ਼ਦਾਰ ਹਾਂ ਕਿਉਂਕਿ ਇਹਨਾਂ ਨੇ ਕਦੇ ਵੀ ਸਾਨੂੰ ਜੋ ਕਿਹਾ ਉਹ ਜਿਹੜੀ ਸਾਡੀ ਜਿਹੜੀ ਮੰਗ ਹੁੰਦੀ ਜਾਂ ਕੋਈ ਸਾਡੇ ਕੋਈ ਕੋਈ ਵੀ ਕਾਰਜ ਹੈ ਕਦੇ ਕਿਸੇ ਵੱਲੋਂ ਜਵਾਬ ਨਹੀਂ ਦਿੱਤਾ ਇਸ ਲਈ ਮੈਂ ਕੋਆ ਫਿਰ ਤੋਂ ਸਾਡੇ ਆਫਿਸ ਦੇ ਵਿੱਚ ਆਉਣ ਲਈ ਇਹਨਾਂ ਦਾ ਧੰਨਵਾਦ ਕਰਦਾ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦਾ ਵੀ ਇਸ ਖੂਨਦਾਨ ਕੈਂਪ ਦੇ ਵਿੱਚ ਵੱਧ ਤੋਂ ਵੱਧ ਖੂਨ ਦਾਨ ਕਰਕੇ ਲਾਲਾ ਜਗਤ ਮਨਾਰਾ ਜੀ ਜਿਨ੍ਹਾਂ ਨੇ ਦੇਸ਼ ਦੀ ਇਕਤਾ ਤੇ ਅਖੰਡਤਾ ਲਈ ਆਪਣਾ ਖੂਨ ਢੋਲਿਆ ਉਹਨਾਂ ਨੂੰ ਪੰਜਾਬ ਕਿਸੇ ਵੱਲੋਂ ਦਿੱਤੇ ਕੀਤੇ ਖੂਨਦਾਨ ਕੈਂਪ ਦੇ ਵਿੱਚ ਖੂਨ ਦਾਨ ਕਰਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਈਏ